ਸਾਡੇ ਹਿੰਦੂਆਂ ਦਾ ਬਹੁਤ ਵੱਡਾ ਪਰਵ ਹੈ। ਸਾਡੀ ਹਿੰਦੂ ਸੰਸਕ੍ਰਿਤੀ ਵਿੱਚ ਗਊ ਮਾਤਾ ਦੀ ਬਹੁਤ ਵੱਡੀ ਪੂਜਾ ਕੀਤੀ ਜਾਂਦੀ ਹੈ, ਜਿਸ ਸਾਡੇ ਬਹੁਤ ਸਾਰੇ ਦੇਵਤਾਵਾਂ ਦਾ ਵਾਸ ਹੈ।
हर कष्ट की एक ही दवा है, गौ सेवा। सबके जीवन में गौ सेवा आए, कष्ट रहित हो जाएंगे।
ਅੱਜ ਗੋਪ ਅਸ਼ਟਮੀ ਬਹੁਤ ਵੱਡਾ ਦਿਨ ਹੈ, ਪਰ ਸਾਨੂੰ ਰੋਜ਼ ਹੀ ਗਊ ਮਾਤਾ ਦੀ ਪੂਜਾ ਕਰਨੀ ਚਾਹੀਦੀ।
ਬੜਾ ਮਨ ਖੁਸ਼ ਹੋਇਆ। ਲੋਕ ਅੱਜ ਸਾਡੇ ਲੋਕ ਗਊ ਮਾਤਾ ਨੂੰ ਇੰਨਾ ਜ਼ਿਆਦਾ ਮੰਨਦੇ ਆ। ਮੈਂ ਦੁਆ ਕਰਦਾ ਹਾਂ ਵੀ ਗਊ ਮਾਤਾ ਸਭ ਤੇ ਕਿਰਪਾ ਕਰੇ, ਸਾਰੇ ਸੰਸਾਰ ਤੇ ਕਿਰਪਾ ਕਰੇ।
गोविंद धाम से मैं अशोक धवन, पूरे भारतवर्ष को गोपाल अष्टमी की बहुत बहुत शुभकामनाएं। सबके जीवन में गौ सेवा आए, इसी संदेश को लेकर आज मैं आपके चैनल के राई साहब को संदेश दे रहा हूँ। हर कष्ट की एक ही दवा है, गौ सेवा। सबके जीवन में गौ सेवा आए, कष्ट रहित हो जाएंगे, सुख समृद्धि जीवन पाएंगे। गोविंद धाम में 2500 बीमार गायों की सेवा हो रही है। ये सब आपके सहयोग से हो रही है। आप सबके जीवन में इतना सुख संपत्ति आए कि आप जीवन में गौ सेवा ही करते रहें। गोविंद धाम का एक छोटा सा निवेदन, जीवन में कभी गौ सेवा मत छोड़ना। हर कष्ट की एक ही दवा है, गौ सेवा। मैं सबको बहुत बहुत शुभकामनाएं, सबके जीवन में गौ सेवा है। मेरे को एक ही संदेश है, बहुत बहुत बधाई हो। जय जय श्री राम।
ਤਿਉਹਾਰ ਹੈ, ਸਾਡੇ ਹਿੰਦੂਆਂ ਦਾ ਬਹੁਤ ਵੱਡਾ ਪਰਵ ਹੈ। ਸਾਡੀ ਹਿੰਦੂ ਸੰਸਕ੍ਰਿਤੀ ਵਿੱਚ ਗਊ ਮਾਤਾ ਦੀ ਬਹੁਤ ਵੱਡੀ ਪੂਜਾ ਕੀਤੀ ਜਾਂਦੀ ਹੈ, ਜਿਸ ਸਾਡੇ ਬਹੁਤ ਸਾਰੇ ਦੇਵਤਾਵਾਂ ਦਾ ਵਾਸ ਹੈ। ਪਰ ਗਊ ਮਾਤਾ ਦਾ ਦਿਨ ਤਾਂ ਰੋਜ਼ ਹੀ ਹੈ। ਅੱਜ ਗੋਪ ਅਸ਼ਟਮੀ ਬਹੁਤ ਵੱਡਾ ਦਿਨ ਹੈ, ਪਰ ਸਾਨੂੰ ਰੋਜ਼ ਹੀ ਗਊ ਮਾਤਾ ਦੀ ਪੂਜਾ ਕਰਨੀ ਚਾਹੀਦੀ। ਔਰ ਗੋਪ ਅਸ਼ਟਮੀ ਜਿਹੜੀ ਕਿ ਕਾਤਕ ਮਾਸ ਚ ਆਉਂਦੀ, ਕਾਤਕ ਮਾਸ ਦਾ ਬਹੁਤ ਵੱਡਾ ਮਹੱਤਵ ਹਿੰਦੂ ਧਰਮ 'ਚ ਹੈ। ਉਹਨਾਂ ਦੇ ਤੁਲਸੀ ਦੀ ਪੂਜਾ ਵੀ ਬਹੁਤ ਕੀਤੀ ਜਾਂਦੀ ਹੈ ਔਰ ਗਊ ਮਾਤਾ ਦੀ ਪੂਜਾ ਵੀ ਕੀਤੀ ਜਾਂਦੀ ਹੈ। ਕਾਤਕ ਮਾਸ ਸਾਡੇ ਹਿੰਦੂ ਸਾਰਿਆਂ ਵਾਸਤੇ ਰੋਜ਼ ਸੁਬਾਹ ਪੂਜਾ ਪਾਠ ਦਾ ਬਹੁਤ ਵਧੀਆ ਦਿਨ ਹੈ। ਇੱਕ ਸਾਵਣ ਦਾ ਮਹੀਨਾ ਤੇ ਕਾਤਕ ਦਾ ਮਹੀਨਾ, ਸਾਨੂੰ ਇਹਦੀ ਪੂਰੀ ਪੂਜਾ ਕਰਨੀ ਚਾਹੀਦੀ ਹੈ। ਸਾਡੀ ਹਿੰਦੂ ਸੰਸਕ੍ਰਿਤੀ ਵਾਸਤੇ ਬਹੁਤ ਜ਼ਰੂਰੀ ਹੈ ਔਰ ਆਪਾਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇਣੇ ਚਾਹੀਦੇ ਕਿ ਇਸ ਤਰੀਕੇ ਅੱਗੇ ਅਸੀਂ ਵਧੀਏ। ਜੈ ਗਊ।
ਅੱਜ ਗੋਪਾਸ਼ਟਮੀ ਆ। ਮੈਂ, ਸਾਡਾ ਪਰਿਵਾਰ, ਸਾਰਾ ਹਿੰਦੁਸਤਾਨ ਗਊ ਮਾਤਾ ਨੂੰ ਬਹੁਤ ਜ਼ਿਆਦਾ ਮੰਨਦੇ ਆ ਔਰ ਗਊ ਮਾਤਾ ਦੀ ਸਾਡੇ ਦੇਸ਼ ਤੇ ਸੰਸਾਰ ਤੇ ਕਿਰਪਾ ਬਣੀ ਰਵੇ, ਅਸੀਂ ਇਹੀ ਗਊ ਮਾਤਾ ਦੀ ਕਿਰਪਾ ਕਰ।
ਸਪੈਸ਼ਲੀ ਆਏ ਹੋ, ਪੂਜਾ ਵੀ ਕੀਤੀ ਗਈ ਹੈ, ਹਜ਼ਾਰੋਂ ਸ਼ਰਧਾਲੂ ਵੀ ਆਏ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਾ। ਇੰਨਾ ਜ਼ਿਆਦਾ ਲੋਕਾਂ ਦੀ ਸ਼ਰਧਾ ਦੇਖ ਕੇ ਬੜਾ ਮਨ ਖੁਸ਼ ਹੋਇਆ। ਲੋਕ ਅੱਜ ਸਾਡੇ ਲੋਕ ਗਊ ਮਾਤਾ ਨੂੰ ਇੰਨਾ ਜ਼ਿਆਦਾ ਮੰਨਦੇ ਆ। ਮੈਂ ਦੁਆ ਕਰਦਾ ਹਾਂ ਵੀ ਗਊ ਮਾਤਾ ਸਭ ਤੇ ਕਿਰਪਾ ਕਰੇ, ਸਾਰੇ ਸੰਸਾਰ ਤੇ ਕਿਰਪਾ ਕਰੇ।
ਗਊਧਾਮ ਗੌਧਾਮ ਹੰਬੜਾ ਰੋਡ ਤੇ ਗੋਪਾਸ਼ਟਮੀ ਦੇ ਮੌਕੇ ਤੇ ਗਊ ਮਾਤਾ ਦੇ ਚਰਨਾਂ ਦੇ ਵਿੱਚ ਵੰਦਨਾ ਕਰਨ ਦੇ ਲਈ, ਸਮੁੱਚੇ ਸਮਾਜ ਦੀ, ਵਿਸ਼ਵ ਦੀ ਸ਼ਾਂਤੀ ਦੇ ਲਈ, ਆਪਸੀ ਭਾਈਚਾਰਾ, ਏਕਤਾ, ਸਮਰਸਤਾ ਦੇ ਲਈ ਪ੍ਰਾਰਥਨਾ ਕਰਨ ਆਪਣੇ ਸਾਥੀ ਕਾਰਜੋਗ ਚੋਪੜਾ ਜੀ ਦੇ ਨਾਲ ਨਤਮਸਤਕ ਹੋਣ ਆਏ ਹਾਂ ਔਰ ਮੈਂ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਗਊ ਮਾਤਾ ਦੀ ਕਿਰਪਾ ਸਭ ਦੇ ਜੀਵਨ 'ਚ ਅਪਾਰ ਬਣੀ।